ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਬਾਕੀ ਮੱਝਾਂ ਤੇ ਚਾਰ ਬਾਹਰ ਵੀ ਬੱਝੀਆਂ ਵਾ, ਪਰ ਉਹ ਕਹਿੰਦੇ ਅਗਲੀ ਵੀਡੀਓ 'ਚ ਦਿਖਾਉਣੀਆਂ ਵਾ, ਉਹ ਵੀ ਤੁਹਾਨੂੰ ਦਿਖਾ ਦਿਆਂਗੇ ਵਿੱਚੋਂ ਫਿਰ ਵੀ। ਤੇ ਜਿਹੜੀਆਂ ਹੁਣ ਮੇਨ ਵਿਕਾਊ ਆ, ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਵਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਂ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾ ਭਾਜੀ, ਉਹ ਵੀਰ ਭਰਾ ਜੀ ਪੁੱਛਦੇ ਆ ਫਿਰ ਤੇ ਆਪਣਾ ਜਿਹੜਾ ਗੂਗਲ ਪੇ ਚੱਲਦਾ ਨਾ ਨਾ ਉਹ ਮੇਰਾ ਚੱਲਦਾ ਵਾ ਪ੍ਰਿੰਸ ਡੇਅਰੀ ਫਾਰਮ ਤੇ ਆਉਂਦਾ ਆ।
ਹਾਂਜੀ। ਅੱਛਾ।
ਨਾ ਮੇਰਾ ਪ੍ਰਿੰਸਪਾਲ ਸਿੰਘ ਆ ਤੇ ਬਾਪੂ ਦਾ ਨਾਂ ਹੈਗਾ ਪ੍ਰੇਮ ਸਿੰਘ।
ਅੱਛਾ। ਪ੍ਰੇਮ ਸਿੰਘ ਦਾ ਅੱਡਾ ਜ਼ਿਆਦਾ ਮਸ਼ਹੂਰ ਆ, ਤਾਂ ਕਰਕੇ ਫਿਰ ਨਾਮ ਪ੍ਰੇਮ ਸਿੰਘ ਦੱਸੇ।
ਹਾਂਜੀ ਹਾਂਜੀ ਹਾਂਜੀ, ਨਾ ਪ੍ਰੇਮ ਸਿੰਘ। ਹਾਂਜੀ, ਮੇਰਾ ਨਾਂ ਪ੍ਰਿੰਸਪਾਲ ਜੇ ਤੇ ਗੂਗਲ ਪੇ ਤੇ ਕਈ ਫਿਰ ਵੀਰ ਭਰਾ ਕੰਫਿਊਜ਼ ਹੁੰਦੇ ਆ ਤੇ ਇਹ ਵੀ ਪ੍ਰਿੰਸ ਡੇਅਰੀ ਫਾਰਮ ਤੇ ਆਉਂਦਾ ਜੇ।
ਤੇ ਠੀਕ ਹੈ। ਅੱਛਾ।
ਹਾਂਜੀ, ਗੂਗਲ ਪੇ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਐਡਰੈਸ ਵੀ ਬੋਲ ਦਿਓ ਇੱਕ ਵਾਰੀ।
ਐਡਰੈਸ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਫੋਨ ਨੰਬਰ ਵੀ?
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਤਿੰਨ ਗਾਵਾਂ ਤੇ ਚਾਰ ਮੱਝਾਂ ਬਾਹਰ ਬੰਨੀਆਂ ਜੀ।
ਮੱਝਾਂ ਵੀਰ ਜੀ ਅਗਲੀ ਵੀਡੀਓ 'ਚ ਆਪਾਂ ਪਰਸੋਂ ਪਾਉਣੀਆਂ ਮੱਝਾਂ। ਮੱਝਾਂ ਚਾਰ ਹੋਰ ਆਈ ਨਹੀਂ, ਅੱਠ ਮਈਆਂ ਪਾਉਣੀਆਂ ਆ।
ਅੱਛਾ। ਅੱਛਾ, ਅੱਠ ਮੱਝਾਂ ਪਰਸੋਂ ਪਾਉਣੀਆਂ।
ਹਾਂ, ਅੱਠ ਮੱਝਾਂ ਵੇਖੋ ਵੀਰ ਜੀ, ਦੋਂਦੀਆਂ ਕੱਟੀਆਂ ਵੇਖੋ, ਨਿੱਕੇ ਨਿੱਕੇ ਸਿੰਗ ਦੀਆਂ ਵੀਰ ਜੀ।
ਅੱਛਾ।
ਤਿੰਨ ਝੋਟੀਆਂ ਵੀਰ ਜੀ ਪਟਿਆਲੇ ਵਾਲੇ ਵੀਰ ਨੂੰ ਫੇਰ ਆਪਾਂ ਘੱਲਤੀਆਂ ਕੱਲ ਦੀਆਂ।
ਅੱਛਾ, ਪਟਿਆਲੇ ਵਾਲੇ ਵੀਰ ਜੀ ਆਪਣੇ ਜਿਹੜੇ।
ਮੈਂ ਨਾ ਆਪਣੀ ਜਿਹੜੀ ਕੱਟੀ ਸੀ ਨਾ ਦੋਂਦੀ, ਜਾਂਦੇ ਕੱਟੀ ਵੇਗੀ ਉਤਰਦੇ ਸਾਰੀ।
ਹਾਂਜੀ। ਅੱਛਾ।
ਹਾਂਜੀ, ਦੋ ਕੱਟੀਆਂ ਕੱਲ ਫੇਰ ਘੱਲਤੀਆਂ ਆ।
ਅੱਛਾ।
ਹਾਂਜੀ ਹਾਂਜੀ।
ਉਦਾਂ ਤਾਂ ਵੀਰ ਜੀ ਆਪ ਆਇਆ ਸੀ ਨਾ
ਹਾਂਜੀ ਹਾਂਜੀ।
ਆਹੋ ਆਪ ਆਏ ਭਾਜੀ ਹੁਣੇ,
ਤੇ ਕੱਲ ਅਸੀਂ ਉਦਾਂ ਹੀ ਆਪ ਹੀ ਘੱਲਤੀਆਂ, ਉਦਾਂ
ਅੱਛਾ।
ਆਪ ਘੱਲਤੀਆਂ। ਹਾਂ ਹਾਂਜੀ ਹਾਂਜੀ।
ਹੀ ਘੱਲਤੀਆਂ। ਉਹ ਜਰਾ ਆਪ ਦੋ ਕੁ- ਦੋ ਤਿੰਨ ਦਿਨ ਰਿਹਾ ਸਾਡੇ।
ਨਹੀਂ, ਬੰਦੇ ਵਧੀਆ ਹੈਗੇ ਆ ਉਤਰਾਂ ਵਾਲੇ।
ਹੁਣ ਆ ਵੀ ਆ ਵੀ ਵੀਰ ਜੀ ਦੋ ਦੰਦ ਕੱਟੀ, ਸੱਜਰ ਸੂਈ, ਨਾੜੂ ਤੇ ਬੱਚਾ ਇਹਦਾ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ। ਛੋਟੇ ਛੋਟੇ ਸਿੰਗ ਦੀਆਂ ਕੱਟੀਆਂ ਆ ਵੀਰ ਜੀ।
ਤੇ ਅਗਲੀ ਵੀਡੀਓ 'ਚ ਤੁਹਾਨੂੰ
ਉਦੋਂ
ਅਗਲੀ ਵੀਡੀਓ ਵਾਸਤੇ ਵੀਰ ਜੀ ਅੱਠ ਵਜੇ ਲਿਬੜੀਆਂ
ਅੱਠ ਮੱਝਾਂ ਕਹਿੰਦੇ ਦਿਖਾਵਾਂਗੇ।
ਪਾਉਣੀਆਂ ਸੱਤ ਹੀ ਪੈਣੀਆਂ ਸੱਤ ਹੀ, ਪਰ ਗਾਈਆਂ ਕਰਕੇ ਫਿਰ ਅਸੀਂ ਹੈਗਾ ਗਾਈਆਂ ਪੰਮੇ ਪਾਵਾਂਗੇ।
ਅੱਛਾ।
ਸਾਰੀਆਂ ਵੀਰ ਜੀ, ਲਿਬੜੀਆਂ ਤਿਬੜੀਆਂ ਅਜੇ ਵੇਖ ਲਓ ਮਿੱਟੀ ਨਾਲ, ਤਿਆਰ ਨਹੀਂ ਅਜੇ ਹੋਈਆਂ ਮੱਝਾਂ।
ਫਿਰ ਤਿਆਰ ਨਹੀਂ ਕੀਤੀਆਂ ਹੈਗੀਆਂ, ਨਵਾਉਣ ਧਵਾਉਣ ਵਾਲੀਆਂ ਸੀ ਜਾਂ?
ਹਾਂ, ਆ ਵੀ ਵੀਰ ਜੀ ਮੈਂ ਗੱਭਣ ਆ, ਇਹ ਵੀ ਫਿਰ ਤਿਆਰ ਕਰਕੇ ਪਾਵਾਂਗੇ।
ਅੱਛਾ। ਠੀਕ ਆ।
ਹਾਂਜੀ ਹਾਂਜੀ। ਆਹ ਵੇਖੋ ਅਗਲੀ ਵੀਡੀਓ ਵਾਲਾ ਮਾਲ ਆ, ਆਹ ਸੂਈ ਆ ਵੀਰ ਜੀ, ਇਹ ਅਗਲੀ ਵੀਡੀਓ 'ਚ ਪੈ ਜਾਣਾ ਸਾਰਾ ਹੀ ਮਾਲ।
ਇਹ ਅਗਲੀ ਵੀਡੀਓ 'ਚ, ਪਰਸੋਂ ਵਾਲੀ ਵੀਡੀਓ 'ਚ ਪਊਗੀਆਂ ਮੱਝਾਂ। ਅੱਛਾ।
ਹਾਂਜੀ, ਮਾਲ ਇੱਕ ਥੋੜਾ ਜਿਹਾ ਵੀਰ ਜੀ, ਥੋੜੀ ਮਾਲ ਦੀ ਬਾਹਰ ਛਾਟ ਆ।
ਠੀਕ ਹੈ ਜੀ।
ਅੱਜ ਕੱਲ ਪੈਸੇ ਲੈ ਕੇ ਵੀ ਜੇਬ 'ਚ ਪਾ ਕੇ ਵੀ ਜਾਈਏ ਤਾਂ ਵੀ ਨਹੀਂ ਮਾਲ ਲੱਭਦਾ।
ਹਾਂਜੀ ਹਾਂਜੀ। ਅੱਛਾ।
ਇਹ ਨਹੀਂ ਵੀ ਮੰਨ ਲਓ ਹੁਣ ਪਹਿਲਾਂ ਆਖੀਦਾ ਇਹ ਪੈਸੇ ਜੇਬ 'ਚ ਹੁਣ ਵਾਧੂ ਮਾਲ, ਕੋਈ ਗੱਲ ਨਹੀਂ। ਹੁਣ ਤੇ ਮਾਲ ਤੁਹਾਨੂੰ ਪਤਾ ਲੱਭਦਾ ਨਹੀਂ ਬਾਹਰੋਂ।
ਹਾਂਜੀ ਹਾਂਜੀ।
ਜੇ ਕਿਸੇ ਕੋ ਹੈਗਾ ਮੁੱਲ ਬੜਾ ਗਲਤ ਕਰਦਾ ਕੋਈ ਵੀਰ ਭਰਾ।
ਹਾਂਜੀ ਹਾਂਜੀ।
ਹੁਣ ਸਾਰਾ ਚੀਜ਼ ਵੇਖਣੀ ਪੈਂਦੀ ਹੈ ਨਾ, ਰੇਟ ਵੀ ਸਹੀ ਹੋਵੇ ਤੇ ਚੀਜ਼ ਵੀ ਚੰਗੀ ਹੋਵੇ।
ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰੀਏ।
ਵੇਖੋ ਵੀਰ ਜੀ ਢੈਂਚਾ ਵੈੜ ਦਾ ਕਿੱਡਾ ਵੱਡਾ ਜੇ।
ਕੱਦ ਕਾਠ ਤੇ ਚਲੋ ਗਾਂ ਦਾ ਚੰਗਾ ਆ, ਤੇ ਮਗਰ ਵੱਛੀ ਵੀ ਬੜੀ ਕਮਾਲ ਦੀ ਆ।
ਵੱਛੀ ਵੀਰ ਜੀ ਸੈਕਸਰ ਸੈਮਨ ਸੈਕਸਰ ਸੀਮਨ ਦੀ ਵੱਛੀ ਜੇ ਤੇ ਬਤਾਲੀ ਕਿਲੋ ਦਾ ਵੱਛੀ ਦਾ ਵੀਰ ਜੀ ਰਿਕਾਰਡ ਜੇ।
ਤੇ ਠੀਕ ਆ।
ਹਾਂਜੀ ਹਾਂਜੀ।
ਤੇ ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ, ਬੇਲ ਵੀ ਚੰਗੇ।
ਤੇ ਤੀਜੇ ਤਿੰਨਾਂ ਦਿਨਾਂ ਦੀ ਵੀਰ ਜੀ ਵੱਛੀ ਜੇ ਤੇ ਉਹ ਵੇਖ ਲਓ ਨਾੜੂ ਗਿੱਲਾ ਲਾਉਂ ਕਹਿੰਦੇ ਆ ਜਨਾਬ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ ਗਾਂ?
ਦੁੱਧ ਵੀਰ ਜੀ ਹੁਣ ਜਿਹੜਾ ਮੌਕੇ ਤੇ ਥੱਲੇ ਸਤਾਰਾਂ ਕਿਲੋ ਬੌਲਾ ਹੋਊਗਾ, ਪਰਸੋਂ ਦੀ ਸੂਈ ਆ।
ਅੱਛਾ।
ਹਾਂਜੀ, ਰਾਤ ਦੀ ਆਪਾਂ ਬੋਲੇ ਜੋ ਐ ਸਾਫ਼ ਕਰਦੀ ਹੈ ਵੈੜ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਉਹ ਤੇ ਆਂਦੇ ਆਪਾਂ ਤੀਹ ਕਿਲੋ ਚੋਇਆ ਤੇ ਥੋੜੀ ਜਿਹੀ ਵੈੜ ਸਾਂਭੀ ਘੱਟ ਆ।
ਹਾਂਜੀ। ਹਾਂਜੀ।
ਤੁਹਾਨੂੰ ਪਤਾ ਇੱਧਰ ਵੀਰ ਭਰਾ ਜਿਹੜੇ ਨੇ ਸ਼ੌਂਕ ਨਾਲ ਲੈ ਆਉਂਦੇ ਆ, ਚੀਜ਼ ਚੰਗੀ ਲੈ ਲੈਂਦੇ ਆ, ਪਰ ਸਾਂਭੀ ਨਹੀਂ ਜਾਂਦੀ।
ਹਾਂਜੀ।
ਇਹ ਹੁਣੇ ਅਜੇ ਵੀਰ ਆਪਣੇ ਕੋਲ ਜਗਰਾਵਾਂ ਦਾ ਮਾਲ ਬਹੁਤ ਖੜਦਾ ਆ।
ਹਾਂਜੀ ਹਾਂਜੀ। ਅੱਛਾ।
ਪਰਸੋਂ ਆਪਾਂ ਜਿਹੜੀ ਵੀਡੀਓ ਨਹੀਂ ਪਾਈ ਪਿੱਛੇ ਤੇ ਦੋ ਵੈੜਾਂ ਕੱਲੀਆਂ ਇਹੋ, ਬਸ ਉਹ ਉਹ ਵੀ ਭਾਜੀ ਹੁਣੇ ਇਹੋ ਗੱਲ ਕਰਦੇ ਸੀ ਵੀ ਤੁਹਾਡੇ ਇੱਧਰ ਮਾਲ ਬਹੁਤ ਚੰਗਾ ਆ, ਬਸ ਸਾਂਭ ਨਹੀਂ ਹੈਗੀ, ਸਾਂਭ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ। ਸਾਂਭ ਘੱਟ ਕਰਦੇ ਲੋਕੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੋਰੋ ਹੁਣ।
ਹੁਣ ਆਹ ਵੇਖੋ ਵੀਰ ਜੀ, ਵੈੜ ਛੋਟੀ ਆ, ਇਹੋ ਹੀ ਮੰਨ ਲਓ ਵੀ ਉੱਤੇ ਕੱਪੜੇ ਚੰਗੇ ਹੁੰਦੇ, ਰਾਜੀ ਹੁੰਦੀ, ਇਹੋ ਹੀ ਤੁਹਾਨੂੰ ਪਤਾ ਮੁੱਲ ਵੱਧ ਵਾਧੂ ਹੋ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਆ ਵੀ ਚਲੋ।
ਅੱਜ ਵੀਰ ਜੀ ਮੁੱਲ ਇਹੋ ਜਿਹੇ ਕਰ ਦੇਣੇ ਆ ਜਿਹੜੇ ਦੋ ਦੋ ਮਹੀਨੇ ਚੋਗੇ ਫੇਰ ਵਿਕ ਜਾਣ ਉਦਾਂ ਹੀ। ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਇੱਕ ਵਾਰੀ ਵੱਛੀ ਦਾ ਚਿਹਰਾ ਵੀ ਦੇਖ ਸਕਦੇ ਜੀ, ਪੂਰੇ ਕਮਾਲ ਦੀ ਵੱਛੀ ਆ ਮਗਰ, ਤੇ ਇਹਦੇ ਵੀ ਥਣ ਵੀ।
ਹਾਂਜੀ। ਗੁਲਾਬੀ ਨਾਸ ਦੀ ਵੀਰ ਜੀ ਵੱਛੀ ਆ। ਹਾਂਜੀ ਹਾਂਜੀ। ਤੇ ਥਣ ਵੇਖੋ ਵੀਰ ਜੀ, ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ।
ਤੋਰੋ ਫਿਰ ਇੱਕ ਵਾਰੀ ਇਹਦਾ।
ਹਾਂਜੀ ਹਾਂਜੀ। ਆਮ ਵੀਰ ਜੀ ਵੱਡੀਆਂ ਗਾਵਾਂ ਦਾ ਵੇਖੀਦਾ ਥੋੜਾ ਥਣ ਛੋਟਾ ਹੁੰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਵੇਖੋ ਥਣ ਕੱਲਾ ਕੱਲਾ ਗੁੱਟ ਤੇ ਲੱਗਾ ਤੇ ਫੇਸ ਦੀ ਬਿਊਟੀ ਮਾੜੀ ਜੀ ਵੀਰ ਜੀ ਵਿਖਾ ਦਿਓ, ਤੇ ਕੱਦ ਮਾੜਾ ਜਿਹਾ ਵਿਖਾ ਦਿਓ ਕਿੱਡਾ ਵੱਡਾ, ਉੱਚੀ ਲੰਮੀ ਬੇਲ ਦੀ ਆ ਵੈੜ।
ਆਜੋ, ਲੈ ਆਜੋ।
ਅੱਜ ਔਂਤਰਾ ਵੱਛੀਆਂ ਦੇ ਮੁੱਲ ਦੀ ਵੀਰ ਜੀ ਵੈੜ ਦੇ ਦੇਣੀ
ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਜਿਹੜੀ, ਘੋੜੀਆਂ ਵਰਗਾ ਕੱਦ ਆ ਜਿਹੜਾ।
ਲੁਬਰੀ ਘੋੜੀ ਆ, ਘੋੜੀ ਲੁਬਰੀ।
ਵੀਰ ਜੀ, ਸਾਢੇ ਚਾਰ ਫੁੱਟ ਦੀ ਹੋਊਗੀ ਵੈੜ ਤੇ ਕੋਈ ਲੈ ਜੇ, ਤੇ ਜੇ ਨਾ ਹੋਗੀ ਤੇ ਵੈੜ ਇੱਥੇ ਰਹਿਣ ਦੇ।
ਅੱਛਾ।
ਤੇ ਕੱਦ ਵੇਖੋ ਵੀਰ ਜੀ, ਇਹ ਦੱਸੋ ਵੀ ਹੁਣ ਮੰਨ ਲਓ ਵੀ ਇਹ ਕਿਹੜਾ ਵੀ ਜੱਕ ਲਾ ਕੇ ਚੁੱਕਤੀ ਆ।
ਠੀਕ ਹੈ ਜੀ। ਅੱਛਾ।
ਹਾਂਜੀ, ਕੱਦ ਵੇਖੋ ਵੀਰ ਜੀ, ਕੱਦ ਵੇਖ ਲਓ ਕਿੱਡਾ ਵੱਡਾ ਜੀ, ਤੇ ਬੇਲ ਵੇਖ ਲਓ ਕਿੱਡੀ ਜੀ।
ਬਾਕੀ ਮੇਨ ਵਾਧਾ ਇਹ ਆ, ਸੂਈ ਸਵਾਈ ਆ, ਮਗਰ ਵੀ ਵੱਛੀ ਆ,
ਬਾਕੀ ਵੀਰ ਜੀ ਇਹ ਕਿਹੜੇ ਵੀ ਦੋ ਮਹੀਨੇ ਦੀ ਸੂਈ ਆ, ਸੱਜਰ ਸੂਈ ਤਿੰਨਾਂ ਦਿਨਾਂ ਦੀ।
ਤਾਜੀ ਸੂਈ ਆ।
ਤੇ ਡਾਕਟਰ ਸਾਹਿਬ ਵੀ ਆ ਗਏ ਜੀ।
ਹਜੇ ਵੀਰ ਜੀ ਮੈਲੇ ਸ਼ਾਲੇ ਦੇ ਵੈੜ ਆਉਣੀ ਜੇ।
ਅੱਛਾ।
ਜੇ ਕਿਸੇ ਦੇ ਆਪਾਂ ਮੈਲੇ ਦੀ ਵੀ ਗਰੰਟੀ ਦਾਂ, ਕਿਸੇ ਦੇ ਘਰ ਜਾ ਕੇ ਵੈੜ ਮੈਲਾ ਨਾ ਮਾਰੇ ਤਾਂ ਵੀ ਆਪਣੀ ਫੁੱਲ ਗਰੰਟੀ ਹੈ ਵੀਰ ਜੀ।
ਅੱਛਾ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਬਿਲਕੁਲ ਨਿਗਾਹ ਜਿਹਾ ਤੇ ਪਚਵੰਜਾ ਦੀ ਦੇ ਦਈਏ।
ਕਿੰਨਾ ਕੁ? ਪਚਵੰਜਾ ਦੀ ਕਰ ਦਈਏ, ਥੋੜੀ ਬਹੁਤੀ ਛੋਟ ਹੋਰ।
ਹਾਂਜੀ, ਪੰਜ ਡਾ ਦਈਏ ਪੰਜਾਹ ਦੀ।
ਅੱਛਾ, ਸਲਾਹ ਕਰ ਲਈ ਜੇ ਪ੍ਰੇਮ ਸਿੰਘ ਜੀ ਉਹਨਾਂ ਨਾਲ?
ਮੈਂ ਨਾ ਸਲਾਹ ਤੋਂ ਬਿਨਾਂ ਹੀ ਅੱਜ ਕੰਮ ਚੱਲਣੇ ਜੇ, ਵੇਖਿਓ
ਪ੍ਰੇਮ ਸਿੰਘ ਜੀ ਠੀਕ ਆ?
ਸਲਾਹ ਤੁਹਾਡੇ ਨਾਲ ਹੀ ਹੁੰਦੀ ਵੀਰ ਜੀ।
ਅੱਛਾ।
ਅੜਤਾਲੀ ਹਜ਼ਾਰ ਦੀ ਦਾਂਗੇ ਵੀਰ ਜੀ।
ਸਲਾਹ ਦੇ
ਅੱਛਾ, ਹੜਤਾਲੀ ਆ।
ਹਾਂਜੀ ਹਾਂਜੀ। ਬਾਕੀ ਭੈਣ ਭਰਾ ਆਏ ਦਾ ਮਾਣ ਹੋਊਗਾ ਜਿਹੜਾ ਬੰਦੇ।
ਠੀਕ ਹੈ। ਅੱਛਾ।
ਯਾਰ ਵੀਰ ਜੀ ਹੋਰ ਛੱਡ ਦਾਂਗੇ, ਪੂਰੇ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ ਜੀ।
ਮੌਕੇ ਤੇ ਥੋੜਾ ਬਹੁਤਾ ਮਾਣ ਹੋਣਾ ਭਾਜੀ, ਹਜੇ ਬੌਲਾ ਬਣਾ ਕੇ ਖੜੇ, ਬੌਲਾ ਬਣ ਜੂਗਾ ਤੇ ਵੈੜ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ ਵੈੜ ਸਾਡੇ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤਾਂ।
ਬਾਕੀ ਵੀਰ ਜੀ ਦਸ ਹਜ਼ਾਰ ਦੀ ਤੇ ਮਗਰ ਵੱਛੀ ਆ।
ਵੱਛੀ ਚਲੋ, ਹਾਂ ਵੱਛੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਨਾੜੂ ਦੇ ਬੱਚੇ ਵੱਛੀ ਵੀ ਸ਼ਕੀਨ ਆ ਮਗਰ, ਤੇ ਵੈੜ ਵੀ ਵੀਰ ਜੀ ਸ਼ਕੀਨ ਆ।
ਹਾਂਜੀ ਹਾਂ।
ਇਹ ਨਹੀਂ ਵੀ ਰੰਗ ਜਾਂ ਕਾਲਾ ਆ, ਵੈੜ ਦਾ ਰੰਗ ਵੀ ਚੰਗਾ ਜਿਹੜਾ ਅੱਜ ਕੱਲ ਚੱਲਣ ਦੇ ਰੰਗ।
ਹਾਂਜੀ ਹਾਂਜੀ। ਚਲੋ ਫਿਰ।
ਸਾਰੀਆਂ ਚਿੱਟੀਆਂ ਡੱਬੀਆਂ ਵੀਰ ਜੀ ਪ੍ਰਿੰਟ ਵਾਲੀਆਂ ਵੱਛੀਆਂ ਆ।
ਤੇ ਹੁਣ ਆ ਵੀ ਤਾਜ਼ੇ ਨਾੜੂ ਤੇ ਹੀ ਆ।
ਇਹ ਵੱਛਾ ਜੇ ਕਿਤੇ ਭੁਲੇਖੇ ਨਾਲ ਵੱਛੀ ਨਾ ਆਖ ਦਿਓ।
ਇਹ ਵੱਛਾ ਆ, ਤੇ ਆਹ ਦੇਖ ਸਕਦੇ ਇਹਦੇ ਵੀ ਥਣ ਲੱਗ ਗਏ ਤੋਂ।
ਹਾਂਜੀ ਹਾਂਜੀ। ਇਹ ਵੀਰ ਜੀ ਵੱਛਾ, ਇਹਦਾ ਵੀ ਨਾੜੂ ਨਾਲ ਜੀ।
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਆਹ ਵੇਖੋ, ਇਹਨੂੰ ਵੀ ਤਿੰਨ ਦਿਨ ਹੋਏ ਆ, ਇਕੱਠੀਆਂ ਅੱਗੜ ਪਿਛੜੀ ਸੂਈਆਂ ਵੀਰ ਜੀ।
ਤੇ ਇਹਦੇ ਬੋਲਾ ਕਿੰਨਾ ਕੁ ਜੀ?
ਬੌਲਾ ਇਹਦੇ ਥੱਲੇ ਗਿਆਰਾਂ ਕਿਲੋ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀਰ ਜੀ ਦੁੱਧ ਪੱਛੀ ਪੰਦਰਾਂ ਕਿਲੋ ਚਵਾਊਗੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਠੰਡੀ ਧੀਰੀ, ਕੋਈ ਬੰਦਾ ਨਹੀਂ ਪਾਉਣਾ।
ਬਾਕੀ ਇਹ ਕ੍ਰੋਸ 'ਚ ਆ।
ਵੰਗੇ ਤੋਂ ਬਿਨਾਂ ਵੀਰ ਜੀ ਵੈੜਾਂ, ਇਹ ਨਹੀਂ ਵੀ ਰੱਸੀ ਪਾ ਕੇ ਚੋਵਾਂਗੇ, ਇੰਜ ਹੀ ਚੋਵੇ ਕੋਈ ਵੀਰ ਭਰਾ।
ਠੀਕ ਆ।
ਭਾਵੇਂ ਜੇ ਕਿਸੇ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਥੱਲੇ ਵੇਖੋ ਵੀਰ ਜੀ ਤੰਬੂ ਤਾਣੇ ਵੈੜ ਨੇ।
ਪਾਣੀ ਪੀਣਾ ਹੀ ਪਾਣੀ।
ਬਾਕੀ ਥੱਲਿਓਂ ਸਫਾਈ ਜਿਆ ਜਿੰਨੀ ਵੀ।
ਜੰਮੀ ਪਲੀ ਵੀਰ ਜੀ ਪੂਰੀ ਪੂਰੀ ਹੈ ਵੈੜ। ਬਾਕੀ ਹਾਈਟ ਲੈਂਥ 'ਚ ਇਹ ਵੀ ਬਹੁਤ ਆ ਵੈੜ। ਆ ਵੇਖੋ ਫੇਸ ਦੀ ਬਿਊਟੀ ਮਾੜੀ ਜੀ ਵਿਖਾ ਦਿਓ।
ਲੈ ਜਾ।
ਡਾਕਟਰ ਸਾਹਿਬ ਆ ਗਏ ਜੀ,
ਆਪਣੇ ਡਾਕਟਰ ਸਾਹਿਬ ਵੀ ਆ ਗਏ ਜੇ?
ਡੇਢ ਸਾਹਿਬ ਵੀ ਆ ਗਏ ਵੀਰ ਜੀ।
ਡਾਕਟਰ ਸਾਹਿਬ ਆ ਗਏ ਜੀ।
ਡਾਕਟਰ ਸਾਹਿਬ ਤੇ ਮਗਰ ਬੜੇ ਖਲੋ ਗਏ।
ਆ ਮਾੜਾ ਕੈਮਰਾ ਮਾਰ ਦਿਓ, ਭਾਜੀ ਹੁਣੇ ਆਏ ਮਾਲ ਡੰਗਰੀ ਵੇਖਣ।
ਅੱਛਾ ਅੱਛਾ,
ਹਾਂਜੀ ਹਾਂਜੀ ਵੀਰ ਭਰਾਵਾਂ ਦੇ ਤੁਹਾਨੂੰ ਪਤਾ ਰੌਣਕ ਲੱਗੀ ਰਹਿੰਦੀ ਆ।
ਠੀਕ ਆ,
ਬਾਹਰ ਵੀ ਮਾੜਾ ਜਿਹਾ ਮਾਰ ਦਿਓ, ਗਲੀ 'ਚ ਵੀ ਕੈਮਰਾ।
ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰ ਭਰਾ ਜਿਹੜੇ ਆਏ ਮਾਲ ਵੇਖਣ ਹੀ, ਪਸ਼ੂ ਵੇਖਣ ਆਏ ਆ, ਤੇ ਬਾਕੀ ਉਹ ਡਾਕਟਰ ਸਾਹਿਬ ਖਲੋਤੇ ਆ ਆਪਣੇ। ਦੱਸੀਏ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਦਈਏ, ਜਿਹੜੀ ਹਾਂ ਨਾ ਦੇਣੀ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ, ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਜੀ। ਬਾਕੀ ਵਿੱਚ ਛੋਟ ਛਾੜ ਕਰ ਦੇਣ।
ਮੈਂ ਨਾ ਵੀਹ ਵੀਹ ਹਜ਼ਾਰ ਰੁਪਈਆ ਮਾਰਕੀਟ ਨਾਲੋਂ ਅੱਜ ਡਾਊਨ ਦੇ ਦੇਣੀ ਆ। ਜਾਂ ਮੱਝਾਂ ਦਾ ਆਪਾਂ ਮੁੱਲ ਕਰਦੇ ਆ ਨਾ ਵੀਹ ਵੀਹ ਹਜ਼ਾਰ ਰੁਪਈਆ ਡਾਊਨ, ਤੇ ਅੱਜ ਵਹਿੜਾਂ ਵੀ ਪ੍ਰਿੰਟ ਵਾਲੀਆਂ ਤੇ ਵੀਹ ਵੀਹ ਹਜ਼ਾਰ ਰੁਪਈਆ ਡਾਊਨ ਵੀ ਦੇਣੀਆਂ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਆ ਭਾਜੀ ਹੁਣੇ ਆਪਣੇ ਕੋਲ ਖੜੀਆਂ ਸੀ, ਇੱਕ ਆਪਣੇ ਕੋਲ ਇਹ ਆਪਾਂ ਵੀਡੀਓ ਜੀ ਪਾਈ ਸੀ, ਮੱਝ ਇੱਕ ਖੜੀ ਤੇ ਇੱਕ ਆਪਣੇ ਕੋਲ ਵਹਿੜ ਖੜੀ ਆ।
ਹਾਂਜੀ
ਤੇ ਬਾਕੀ ਪੁੱਛ ਲਓ ਭਾਜੀ ਉਹਨਾਂ ਨੂੰ ਵੀ ਠੀਕ ਹੈ ਵਹਿੜ ਤੇ ਗਾਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਵੀਰ ਜੀ ਤੁਸੀਂ?
ਅੱਜ ਫੇਰ ਆਏ ਆਪਣੇ ਕੋਲ ਵੇਖਣ ਭਾਜੀ ਹੁਣੇ।
ਆਪਣਾ ਨਾਨੋ ਕੇ ਸੁਧਾਰ ਤੋਂ, ਨਾਨੋ ਕੇ ਸੁਧਾਰ ਤੋਂ।
ਹਾਂਜੀ, ਅੱਛਾ, ਫਤਿਹਗੜ੍ਹ ਲਾਗੋਂ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੱਦਾਂ ਫਿਰ ਮਾਲ ਠੀਕ ਰਿਹਾ?
ਮੈਂ ਬਹੁਤ ਵਧੀਆ ਮਾਲ।
ਜਿਹੜੀਆਂ ਅੱਗੇ ਦੋ ਖੜੀਆਂ ਵਾ, ਤੇ ਅੱਜ ਫੇਰ ਲੈਣ ਆਏ ਕੋਈ?
ਹਾਂਜੀ ਹਾਂਜੀ, ਮੱਝ ਵੀ ਤੇ ਇੱਕ ਗਾਈ ਬੜੀ ਵਧੀਆ। ਹਾਂਜੀ ਹਾਂਜੀ, ਵੇਖਣ ਆਏ ਗਾਈ।
ਠੀਕ ਹੈ। ਦੁੱਧ ਦੁੱਧ ਠੀਕ ਨਿਕਲਿਆ?
ਹਾਂਜੀ ਹਾਂਜੀ।
ਕੋਈ ਲਾਮਾ ਲੂਮਾ ਦੇਣਾ ਤੇ ਦੱਸ ਦੋ,
ਨਹੀਂ ਨਹੀਂ, ਲਾਵਾਂਗਾ।
ਆਹੋ,
ਤੇ ਮੌਕਾ ਹੈਗਾ ਜੀ ਹੁਣ, ਜੇ ਕੋਈ ਤੁਹਾਨੂੰ ਖਰਾਬ ਕੀਤਾ ਹੋਵੇ, ਇੰਨਾ ਤੰਗ ਕੀਤਾ ਹੋਵੇ ਤੇ।
ਵਧੀਆ ਚੀਜ਼ ਆ, ਵਧੀਆ ਨਿਕਲੀਆਂ ਤੇ ਲੈਣ ਆਏ ਆ ਫੇਰ। ਹਾਂਜੀ ਹਾਂਜੀ।
ਜੇ ਭਾਜੀ ਭਾਜੀ ਵਧੀਆ ਦੇ ਦਾਂਗੇ ਤੇ ਕੋਈ ਆ ਜਾਊਗਾ ਗਾਂ, ਤੇ ਜੇ ਨਾ ਦਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਅੱਛਾ, ਠੀਕ ਹੈ।
ਇਹ ਤੇ ਲਾਮੇ ਹੀ ਆਉਣੇ ਵੀਰ ਜੀ।
ਤੇ ਫਿਰ ਤੁਹਾਨੂੰ ਪਤਾ ਕਿਸੇ ਨੇ ਇੱਕ ਜਾਣੇ ਨੂੰ ਨਹੀਂ ਦੱਸਣਾ, ਸੌ ਬੰਦੇ ਨੂੰ ਦੱਸਣਾ ਵਾ।
ਦੁਕਾਨਦਾਰੀ ਖਰਾਬ ਹੁੰਦੀ, ਦੁਕਾਨਦਾਰੀ ਖਰਾਬ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੁੰਦੀ।
ਤੇ ਚਲੋ ਫਿਰ ਆਹ ਦਿਖਾਈਏ ਹੁਣ।
ਇਹ ਤੇ ਵੀਰ ਜੀ ਔਂਸਰਾਂ ਵੱਛੀਆਂ ਦੇ ਮੁੱਲ ਦੀ ਵੈੜ ਦੇ ਦੇਣੀ ਆ। ਤੇ ਕੱਚੀ ਵੀਰ ਜੀ ਇੱਕ ਮਹੀਨੇ ਦੀ ਪੂਰੀ ਕੱਚੀ ਹੋਊਗੀ।
ਇਹ ਕੱਚੀ ਆ ਥੋੜੀ ਹਨਾ? ਠੀਕ ਹੈ।
ਹਾਂਜੀ, ਕੋਈ ਪੰਜ ਚਾਰ ਦਿਨ ਉੱਤੇ ਵੀ ਖੜ ਸਕਦੀ ਜੇ, ਉੱਪਰ ਥੱਲੇ ਖੜ ਸਕਦੀ ਜੇ ਵੀਰ ਜੀ।
ਕੋਈ ਦਸ ਦਿਨ ਉੱਪਰ ਥੱਲੇ ਮੰਨ ਕੇ ਖੜੇ।
ਜੰਮੀ ਪਲੀ ਪੱਥਰ ਵਰਗੀ ਵੈੜ ਆ। ਆਹ ਵੇਖੋ ਵੀਰ ਜੀ, ਲਾਏ ਪੈਂਦੀ ਹੈ ਵੈੜ।
ਸੂਆ ਕਿੰਨਵਾਂ ਚ
ਸੂਆ ਵੀਰ ਜੀ ਇਹ ਇੱਕ ਸੂਆ ਸੂਈ ਜੇ ਤੇ ਦੂਜਾ ਸੂਆ ਜੇ ਯਾਰ ਕੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਉਹ ਆਂਦੇ ਪਹਿਲਾਂ ਕੋਲ ਥੱਲੇ ਪੰਦਰਾਂ ਕਿਲੋ ਅਸੀਂ ਵੈੜ ਕੋ ਚੋਇਆ, ਤੇ ਐਰ ਕੇ ਕੋ ਸੇਵਾ ਵਾਲੇ ਘਰ ਚਲ ਗਈ ਤੇ ਵੀਹ ਕਿਲੋ ਦੁੱਧ ਵੱਛੀ ਚਵਾਊਗੀ।
ਅੱਛਾ, ਤੋਰੋ ਫਿਰ।
ਹਾਂਜੀ ਹਾਂਜੀ। ਬਾਕੀ ਵੱਛੀ 'ਚ ਨਖਰਾ ਬੜਾ, ਜੰਮੀ ਪਲੀ ਵੈੜ ਆ ਵੀਰ ਜੀ। ਆਹ ਵੇਖੋ ਸ਼ਕੀਨੀ ਸ਼ਕੀਨ ਕਿੱਡੀ ਵੈੜ।
ਬਾਕੀ ਸੋਹਣੇ ਰੰਗ ਰੂਪ ਦੀ ਆ। ਅੱਜ ਇਹ ਆ ਵੀ ਰੰਗ ਰੂਪ ਸਾਰੀਆਂ ਦੇ ਸਾਫ ਆ। ਹੈਗੀ ਜਰਸੀ ਕ੍ਰੋਸ ਚ ਆ ਉਤਰਾ।
ਵੇਖੋ ਵੀਰ ਜੀ ਵੈੜ ਠੰਡੀ ਬਹੁਤ ਜ਼ਿਆਦੀ ਵੈੜ, ਜੰਮੀ ਲਹੂ 'ਚ ਵੈੜ ਆ ਵੀਰ ਜੀ।
ਚਲੋ ਲੈ ਜਾ ਫਿਰ।
ਇਹ ਤੇ ਵੀਰ ਜੀ ਜਦੋਂ ਲੇਵਾ ਬਣਾਉਂਗੀ ਫੇਰ ਦੱਸੂਗੀ ਵੀ ਵੈੜ ਮੈਂ ਹੈਗੀ ਆ। ਤੇ
ਹਾਂਜੀ,
ਇੰਜ ਤੇ ਤੁਹਾਨੂੰ ਪਤਾ ਸਿਫਤ ਕਰਨ ਲੱਗੇ ਕਿਸੇ ਨੇ ਨਾ ਗੱਪਾਂ ਮਾਰੀ ਜਾਂਦੇ ਆ।
ਥਣ ਦੇਖ ਸਕਦੇ ਇਹਦੇ ਵੀ ਇੱਕ ਵਾਰੀ ਲਾਗੇ ਤੋਂ,
ਥਣ ਤੇ ਹਜੇ ਵੀਰ ਜੀ ਕੱਢਣਾ ਇਹ ਤਾਂ ਤੁਹਾਨੂੰ ਪਤਾ ਕੱਚੀ ਮਹੀਨੇ।
ਤੇ ਥਣ ਤੁਹਾਨੂੰ ਓਕੇ ਸਾਰੇ ਉਤਰਾ।
ਮੈਂ ਨਾ ਓਕੇ ਵੀਰ ਜੀ, ਆਪਾਂ ਪਾਸ ਕਰਕੇ ਤੇ ਪਾਸ ਕਰਕੇ ਕੋ ਖੜੇ।
ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ। ਜੇ ਇਹਦੇ ਵੀਰ ਜੀ ਤੁਹਾਨੂੰ ਪਤਾ ਤਿਆਰ ਕਰਕੇ ਵੇਚੀਏ, ਤਿਆਰ ਅਸੀਂ ਤੁਹਾਨੂੰ ਪਤਾ ਵੀ ਕਾਰੋਬਾਰੀ ਬੰਦੇ ਨੂੰ ਇਹ ਹੁੰਦਾ ਵੀ ਚੱਲ ਆਵੇ ਤੇ ਗਾਂਹ ਜਾਵੇ।
ਉਹ ਫਿਰ ਆਈ ਚਲਾਈ ਆਈ ਚਲਾਈ ਹੋਈ ਜਾਵੇ।
ਹਾਂਜੀ ਹਾਂਜੀ, ਤੇ ਬਾਕੀ ਅਸੀਂ ਸਾਂਭ ਵੀ ਲਾਂਗੇ ਇਹਦੇ ਵੀਰ ਜੀ, ਕੋਈ ਗੱਲ ਨਹੀਂ ਆ। ਇਹ ਵਧਣੀ ਆ, ਘਟਣੀ ਥੋੜਾ, ਇਹ ਹਜ਼ਾਰਾਂ ਨਾਲ ਵਧਣੀ ਆ।
ਹਾਂਜੀ
ਤੁਸੀਂ ਮੰਨ ਕੇ ਚੱਲੋ ਵੀ ਐਫ ਡੀ ਪੰਜੀ ਸਾਲੀ ਹੁੰਦੀ ਆ, ਤੇ ਅੱਜ ਕੋਈ ਮੰਨ ਲਓ ਵੀ ਪੈਸੇ ਲਾ ਦੂਗਾ ਤੇ ਡਬਲ ਹੋ ਜਾਣੇ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਤੇ ਇਹ ਵੀਰ ਜੀ ਦੇ ਦਈਏ ਤੀਹ ਹਜ਼ਾਰ ਦੀ ਪੂਰੇ ਦੀ,
ਕਰ ਦੋ ਮਾਨਤਾਨ ਹੋਰ।
ਪੂਰੇ ਵੀਰ ਜੀ ਸਤਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਵੀਹ ਲੀਟਰ ਵਾਲੀ ਸਤਾਈ ਹਜ਼ਾਰ ਦੀ।
ਬਾਕੀ ਵੀਰ ਜੀ ਮੰਨ ਲਓ ਵੀ ਹੁਣ ਆਪਾਂ ਵੀ ਆਪਣੇ ਸੱਜਣ ਨੇ ਜਗਰਾਵਾਂ ਮੰਡੀਆਂ ਤੋਂ ਵੱਛੀਆਂ ਲੈਂਦੀਆਂ ਕੰਜ, ਤੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ, ਪੰਜਾਹ ਪੰਜਾਹ ਦੀਆਂ ਵੱਛੀਆਂ ਆਈਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਵੇਖ ਲਓ ਵੱਛੀ ਮੰਨ ਲਓ ਅੱਠਾਂ ਮਹੀਨੇ ਦੀ ਗੱਭਣ ਹੈ ਤੇ ਰਹਿ ਦੇ ਮਗਰ ਮਹੀਨਾ ਗਿਆ ਆ, ਤੇ ਮਹੀਨਾ ਇਹੋ ਹੀ ਚੀਜ਼ ਹੁੰਦੀ ਆ ਵੀ ਸਾਂਭਣ ਦੋ ਦੋ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਪੈ ਗਈਆਂ ਤੇ ਤੁਹਾਨੂੰ ਪਤਾ ਇਹੋ ਹੀ ਵੱਛੀ ਤੁਹਾਨੂੰ ਪਤਾ ਮਹੀਨਾ।
ਤੇ ਹਾਂਜੀ, ਠੀਕ ਆ, ਮਹੀਨਾ ਡੇਢ ਮਹੀਨਾ ਕੋਈ ਵੀਰ ਸਾਂਭ ਲੇ।
ਹਾਂਜੀ, ਡੇਢ ਮਹੀਨੇ ਦਾ ਵੀਰ ਜੀ ਕੋਈ ਆਈਡੀਆ ਰੱਖੇ, ਚਾਲੀਆਂ ਦਿਨਾਂ ਦੀ ਕੱਚੀ ਵੈੜ,
ਤੇ ਬਾਕੀ ਇਹ ਆ ਵੀ ਤੇ ਆ ਸੂਈਆਂ ਦੋਵੇਂ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਕੋਈ ਵੀਰ ਖੜੇ ਜੀ।
ਤਸੱਲੀ ਕਰਕੇ ਵੀਰ ਜੀ ਕੋ ਖੜੇ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਜੀ।